ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਬੁਰਜ ਡੇਅਰੀ ਫਾਰਮ ਤੇ ਆਇਆ ਦੋਸਤੋ, ਡਾਕਟਰ ਗੁਰਸਾਹਿਬ ਸਿੰਘ ਹੋਣਾਂ ਦੇ ਫਾਰਮ ਤੇ। ਸੋ ਤਕਰੀਬਨ ਰੂਟੀਨ ਦੇ ਵਿੱਚ ਹੀ ਦੋਸਤੋ ਆਪਾਂ ਵੀਡੀਓ ਪਾਈ ਦੀਆਂ ਨੇ ਇਸ ਘਰੋਂ। ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆਪਾਂ ਜ਼ਰੂਰ ਤੁਹਾਨੂੰ ਦਿੰਨੇ ਆ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਟੋਟਲ 8 ਕੁ ਨਗ ਆ, 8-7 ਨਗ ਹੋਣਗੇ, ਠੀਕ ਆ ਜੀ। ਸੋ ਜ਼ਿਆਦਾਤਰ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਵਹਿੜਾਂ ਦਿਖਾ ਦਿਆਂਗੇ ਤੇ ਮਾਲ ਸਾਰਾ ਸੂਇਆ ਸਵਾਇਆ, ਤਕਰੀਬਨ ਵਿੱਚ 4 ਵਹਿੜਾਂ ਗੱਭਣਾਂ, ਸੌਰੀ 4 ਗੱਭਣਾਂ ਵਿੱਚ ਤੇ ਤਕਰੀਬਨ ਕੋਈ 3 ਤੋਂ 4 ਨਗ ਜਿਹੜੇ ਸੂਏ ਸਵਾਏ ਆ, ਠੀਕ ਆ।
ਤਿਆਰੀ ਆ।
ਬਾਕੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ ਤੇ ਕੋਈ ਵੀ ਖਰੀਦਦਾਰ ਆਪਣਾ ਸੱਜਣ ਵੀਰ ਆ ਰਿਹਾ, ਜਿਹੜੇ ਪਸ਼ੂ ਸੂਏ ਸਵਾਏ ਆ, ਆਪਣੀ 2 ਟਾਈਮ ਚੋਕੇ, ਚਾਹੇ ਕੋਈ ਭਰਾ 3 ਟਾਈਮ ਚੋਕੇ ਆਪਣੀ ਤਸੱਲੀ ਤੁਸੀਂ ਯਕੀਨੀ ਬਣਾ ਲਿਓ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਤਰੀਕ ਅੱਜ 26 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਹੈ, 2:30 ਵਜੇ ਦਾ ਸਮਾਂ ਹੈ। ਸੋ ਮਾਲ ਵੱਡੀ ਗਿਣਤੀ ਦੇ ਵਿੱਚ ਹੁੰਦਾ, ਠੀਕ ਆ ਜੀ। ਜਰਸੀ ਦੇ ਵਿੱਚ ਜ਼ਿਆਦਾਤਰ ਜਿਹੜੇ ਪਸ਼ੂ ਆਉਂਦੇ ਰਹਿੰਦੇ ਆ। ਕਾਫੀ ਭੈਣ ਭਰਾ ਸੱਜਣ ਵੀਰ ਆਪਣੀ ਸ਼ੌਂਕ ਰੱਖਦੇ ਆ ਜਰਸੀ ਬਰੀਡ ਦੇ ਵਿੱਚ ਵਹਿੜਾ ਖਰੀਦਣ ਦਾ। ਸੋ ਕ੍ਰੋਸ ਅੰਗ ਆ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਠੀਕ ਆ। ਡਾਕਟਰ ਸਾਹਿਬ, ਉਧਰ ਵੀ ਤਕਰੀਬਨ 8-7 ਨਗ ਹੀ ਆਪਾਂ ਦਿਖਾਏ ਆ।
ਹਾਂਜੀ, 9 ਵਹਿੜਾਂ ਜੀ।
ਠੀਕ ਹੈ ਵੀਰੇ।
ਹਾਂਜੀ,
ਮਾਲ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਾ ਵਿਕ ਵੁਕ ਗਿਆ ਹਨਾ?
ਵੇਖ ਗਿਆ ਜੀ, ਵੇਖ ਗਿਆ ਜੀ।
ਜਰਸੀ ਵਹਿੜਾ ਸੀ ਉਹਦੇ ਵਿੱਚ ਵੀ।
ਹਾਂਜੀ ਹਾਂਜੀ, ਵੇਖ ਗਿਆ।
ਠੀਕ ਆ,
ਇੱਕ ਅੱਧੀ ਰਹਿ ਗਈ, ਉਹ ਵੀ ਚਲੋ ਬਿਆਨਾ ਵੀਰ ਨੇ ਦਿੱਤਾ ਸੀ, ਪਰ ਕੋਈ ਨਹੀਂ, ਆਪਾਂ ਆਪਣੀ ਸਮਝ ਹੈ ਜੀ।
ਠੀਕ ਆ, ਠੀਕ ਆ, ਆ ਠੀਕ ਆ।
ਹਾਂਜੀ
ਤੇ ਵੱਛੀਆਂ ਤਕਰੀਬਨ ਅੱਜ ਕੋਈ ਦੰਦਾਂ ਦੁੰਦਾਂ ਵਿੱਚ ਪਹਿਲਾਂ ਦੂਜਾ ਵੀ ਹੈਗਾ?
ਹਾਂਜੀ ਹਾਂਜੀ, ਦੋਂਦੀ ਵੀ ਹੈਗੀ ਆ ਤੇ ਬਾਕੀ ਜਿਹੜੀਆਂ ਸੂਈਆਂ ਵਾ ਵਹਿੜਾਂ ਤਿੰਨਾਂ ਦੇ ਮਗਰ ਹੀ ਜਰਸੀਆਂ ਵੱਛੀਆਂ ਜੀ।
ਹਾਂ, ਅੱਛਾ, ਵੀ ਸੀਮਨ ਵੀ ਚੰਗੇ ਚੰਗੇ ਭਰਾਏ ਫਿਰ।
ਹਾਂਜੀ ਹਾਂਜੀ, ਇੱਕ ਸਹਿਗ ਦੀ ਆ, ਆਹ ਜਿਸ ਤਰ੍ਹਾਂ ਬਿੱਗ ਸ਼ਾਟ ਦੀ ਆ, ਤੇ ਉਹਦਾ ਨਹੀਂ ਆਪਾਂ ਕਹਿ ਸਕਦੇ ਸੰਧੂ ਸਾਹਿਬ, ਜਿਹੜੇ ਰਿਕਾਰਡ ਵਾਲੀਆਂ ਉਹ ਦੇ ਦਈਦੀ ਆ।
ਅੱਛਾ, ਆ ਠੀਕ ਆ, ਵੀ ਜਿੰਨਾਂ ਦਾ ਪਤਾ ਆਪਾਂ ਨੂੰ ਪਿੱਛੋਂ ਡਿਟੇਲ ਮਿਲੀ ਆ।
ਹਾਂਜੀ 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 ਹਾਂਜੀ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੀਆਂ ਤਿੰਨੇ, ਇੱਕ ਬਲੈਕ ਜਰਸੀ ਸੂਈ ਆ, ਆਹ ਵੱਛੀ ਜਿਸ ਤਰ੍ਹਾਂ ਦੋਂਦੀ ਖੀਰੀ ਅਜੇ ਗੱਭਣ ਆ, ਦੋਂਦੀ ਦੋਂਦੇ ਦੰਦ ਪੁੱਟੇ ਆ ਵੱਛੀ ਤੇ ਬਾਕੀ ਇੱਕ ਛਿੱਗੀ ਵੱਛੀ ਆ ਜੀ।
ਹਾਂ, ਠੀਕ ਆ, ਠੀਕ ਆ,
ਬਾਕੀ ਨਾਲੋਂ ਨਾਲ ਵਿਖਾ ਦਿੰਨੇ ਆ ਆਪਾਂ।
ਠੀਕ ਆ। ਬਾਬੀ ਡਿਟੇਲ ਦੋਸਤੋ ਸ਼ੁਰੂਆਤ ਕਰਦੇ ਆਪਾਂ। ਪਹਿਲਾਂ ਇਧਰੋਂ ਜਰਸੀ ਬਰੀਡ ਦੇ ਵਿੱਚ ਵੈੜ ਸੂਈ ਆ, ਬਿਲਕੁਲ ਤਾਜੀ ਵੈੜਾ। ਮੈਨੂੰ ਲੱਗਦਾ ਵੀ ਡਾਕਟਰ ਜਿੰਨੀਆਂ ਸੂਈਆਂ ਸਾਰੀਆਂ ਮਗਰ ਵੱਛੀਆਂ ਆ, ਵੱਛੀ ਵਾਲਾ ਕੋਈ ਆਪਸ਼ਨ ਨਹੀਂ।
ਤਿੰਨਾਂ ਦੇ ਕੋਈ ਆਪਸ਼ਨ ਨਹੀਂ ਆ ਜੀ ਵੱਛੇ ਵਾਲਾ। ਪਿਛਲੀ ਰੀ ਜਿੰਨੀ ਆ ਆਪਣੇ ਵਹਿੜਾਂ ਸੂਈਆਂ ਸੀ ਤੇ ਸਾਰਿਆਂ ਦੇ ਮਗਰ ਵੱਛੇ ਸੀ।
ਹਾਂ, ਪਿਛਲੇ ਪੂਰ ਚ ਸਾਰੇ ਮਗਰ ਵੱਛੇ ਸੀ।
ਹਾਂਜੀ, ਵੱਛੇ ਸੀ ਜੀ, ਐਰਕੀ ਵੱਛੀਆਂ ਜੀ।
ਚਲੋ ਇਸੇ ਤਰ੍ਹਾਂ ਹੀ ਹੈ।
ਹਾਂਜੀ,
ਲੈ ਵੀ ਡਾਕਟਰ, ਵੱਛੀ ਕਿੰਨਵਾਂ ਸੂਆ ਹੋਊਗੀ ਆ?
ਇਹ ਪਹਿਲੇ ਨੇ ਦੂਜੇ ਨਹੀਂ ਆ ਸੰਧੂ ਸਾਹਿਬ, ਤੇ ਕੱਲ ਸੂਈ ਆ ਤੇ ਮਗਰ ਵੱਛੀ ਉਹ ਦੱਸ ਹੀ ਦਿੱਤਾ ਆਪਾਂ, ਤੇ 10 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਤੇ ਮੀਡੀਅਮ ਕੱਦ ਦੇ ਵਿੱਚ ਜੇ ਪਹਿਲਾਂ ਆਪਾਂ ਕਹਿ ਦੇਣਾ, ਤੇ ਸਾਫ ਸੁਥਰੀ ਹੈਗੀ ਆ।
ਠੀਕ ਆ, ਆ ਠੀਕ ਆ ਬਈ। ਹਾਂ ਲਓ ਵੀ ਦੋਸਤੋ, ਮੀਡੀਅਮ ਛੋਟੀ ਹਾਈਟ ਦੇ ਵਿੱਚ ਜਰਸੀ ਆ, ਦੂਜਾ ਸੂਆ ਸੂਈ ਕੱਲ ਦੀ, ਕੋਈ 10 ਕੁ ਲੀਟਰ ਬੌਲੇ ਤੋਂ ਸਟਾਰਟਿੰਗ, ਮਗਰ ਵੱਛੀ ਆ। ਬੱਚੇ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ ਸੀਗਾ, ਆਪਸ਼ਨਾਂ 'ਚ ਕੋਈ ਨਹੀਂ ਹੈਗੀ ਵੀ ਮੇਲ ਕਾਫ ਆ, ਠੀਕ ਆ ਜੀ। ਸਾਰੀਆਂ ਮਗਰ ਵੱਛੀਆਂ ਨੇ ਜਿਹੜੇ ਪਸ਼ੂ ਸੂਏ ਆ ਖਾਸ ਤੌਰ ਤੇ।
ਤੇ ਵੇਖ ਲਓ ਲੇਵਾ ਕਿੰਨਾ, ਅੱਜ ਓਨਾ ਹੀ ਅੱਗੇ ਤੇ ਓਨਾ ਹੀ ਪਿੱਛੇ ਆ ਜੀ।
ਚਵਾਈ ਚਵੂਈ ਤੇ ਫਿਰ ਡਾਕਟਰ ਓਕੇ ਰਿਪੋਰਟਾਂ ਹੀ ਆ।
ਬੜੀ ਵਧੀਆ ਸੰਧੂ ਸਾਹਿਬ ਨਿਕਲੀ ਆ ਜੀ।
ਹਾਂ
ਹਾਂਜੀ,
ਆਹ ਦੇਖੋ ਜੀ,
ਠੰਡੀ ਇਸ ਤਰ੍ਹਾਂ ਹੀ ਜਿੱਦਾਂ ਮਰਜ਼ੀ ਬੈਠੇ ਹੋ।
ਹਾਂ
ਤੇ ਪਲੱਸ ਪੁਆਇੰਟ ਸੰਧੂ ਸਾਹਿਬ ਉਹ ਵੱਛੀ ਜਰਸੀ ਵੱਛੀ ਮਗਰ।
ਬਿਲਕੁਲ ਜੀ ਬਿਲਕੁਲ। ਸੋ ਤੋਹਫੇ ਲੈ ਕੇ ਅੱਜ ਦੋਸਤੋ ਫੇਰ ਡਾਕਟਰ ਸਾਹਿਬ ਹਾਜ਼ਰ ਹੋਇਆ, ਠੀਕ ਆ। ਗਰਮੀ ਦੇ ਤੋਹਫੇ ਆ, ਕ੍ਰੋਸ ਵੱਛੀਆਂ ਨੇ ਤੇ ਜਰਸੀ ਦੇ ਵਿੱਚ ਕਾਫੀ ਵੱਡੀ ਡਿਮਾਂਡ ਰਹਿੰਦੀ ਆਪਣੇ ਸੱਜਣ ਵੀਰਾਂ ਦੀ।
ਹਾਂਜੀ ਹਾਂਜੀ,
ਤੇ ਜਰਸੀ ਦੇ ਵਿੱਚ ਅੱਜ ਵਹਿੜਾ ਵੀ ਤੁਹਾਨੂੰ 5-4 ਨਗ ਆਪਾਂ ਦਿਖਾਉਣੇ ਆ, ਠੀਕ ਆ। ਆਹ ਫੇਸ ਕੁਆਲਿਟੀ ਆ, ਬੋਦੀ ਬਾਦੀ ਕਰੋ ਚੈੱਕ, ਛੋਟੀ ਬੂਥੀ ਆ, ਠੀਕ ਆ, ਛੋਟਾ ਕੰਨ, ਛੋਟੀ ਬੂਥੀ, ਮਗਰ ਵੱਛੀ ਵੀ ਚੰਗੀ ਆ ਗਈ।
ਫੇਸ ਕੁਆਲਿਟੀ ਛੋਟੀ ਜੀ ਆ ਜੀ। ਹਾਂਜੀ
ਚਲੋ ਸੀਮਨ ਦਾ ਨਹੀਂ ਪਤਾ, ਪਰ ਹੈ ਜਰਸੀ ਵਿੱਚ ਚੰਗਾ ਬੱਚਾ ਹੀ ਆ।
ਹਾਂਜੀ ਹਾਂਜੀ, ਵੱਛੀ ਚਲੋ ਜਰਸੀ ਜੀ, ਉਹ ਦੀਦਾ ਹੀ ਆ ਜੀ ਆਪਣਾ ਜਰਸੀ।
ਹਾਂ, ਸੋ ਬੱਚਾ ਚੰਗਾ ਪਾ ਗਈ ਕਰਮ ਵਾਲੀ,
ਹਾਂਜੀ, ਚੰਗਾ ਪਾ ਗਈ ਆ, ਬਿਲਕੁਲ ਬਰਾਊਨ ਰੰਗ, ਲਾਲ ਰੰਗ ਜੀ, ਬਦਾਮੀ ਰੰਗ।
ਠੀਕ ਆ। ਅੱਛਾ ਡਾਕਟਰ ਸਾਹਿਬ, ਕੀ ਮੁੱਲ ਕੀ ਡਿਮਾਂਡ ਦੀ ਵੱਛੀ ਆ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਆਪਾਂ ਦੇਣ ਲੈਣ ਹੀ ਕਰਨਾ, 62,000 ਰੁਪਏ ਦੇ ਦਾਂਗੇ।
62 ਦੀ, ਠੀਕ ਆ ਜੀ।
ਹਾਂਜੀ,
ਮਾਲ ਆਪਾਂ ਡਾਕਟਰ ਸਾਹਿਬ ਪੂਰਾ ਕਸਰਾਂ ਕੁਸਰਾਂ ਕੱਢ ਕੇ ਛੋਟਾ ਛੋਟਾ ਐ ਲੈਸ ਤੋਂ ਲੈਸ ਕਰਕੇ ਪਾਵਾਂ।
ਲੈ ਸੀ ਸੰਧੂ ਸਾਹਿਬ, ਆਪਾਂ ਤੁਹਾਨੂੰ ਪਤਾ ਜਾਇਜ਼ ਹੀ ਕਰੀਦਾ ਵਾ।
ਆ
ਪਹਿਲੀ ਦੀ ਜਿੰਨੀ ਆਪਾਂ ਵੀਡੀਓ ਦੇ ਵਿੱਚ ਮੁੱਲ ਪਾਇਆ ਉਨਾ ਹੀ ਵੀਰਾਂ ਨੇ ਪਾਤਾ ਹੀ ਆਪਾਂ ਨੂੰ। ਤੇ ਅੱਗੇ ਕੋਸ਼ਿਸ਼ ਕਰੀਦੀ ਵੀਰ ਭੈਣ ਭਰਾਵਾਂ ਨੂੰ ਜਿਹੋ ਜਿਹੀ ਜਰਸੀ ਹੁੰਦੀ ਉਹੋ ਜਿਹਾ ਹੀ ਮੁੱਲ ਕਰੀਦਾ ਜੀ।
ਠੀਕ ਆ, ਆ ਬਿਲਕੁਲ ਜੀ ਬਿਲਕੁਲ, ਹਾਂ
ਜਰਸੀ ਤੁਹਾਨੂੰ ਪਤਾ ਪਿੱਛੇ ਵੱਛੀ ਆ ਗਈ ਆ ਤੇ 5-7 ਹਜ਼ਾਰ ਦੀ ਪਿੱਛੇ ਵੱਛੀ ਵੱਛੀ ਇਕੱਲੀ।
ਬਿਲਕੁਲ।
ਹਾਂਜੀ,
ਲਓ ਵੀ ਇਹ ਡਿਮਾਂਡ ਇਹ ਮੁੱਲ ਦੀ ਵੱਛੀ ਰਹੂਗੀ। ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ। ਥਣ ਚੱਡੇ ਦੀ ਸਾਫ ਸੁਥਰੀ ਆ, ਕੋਈ ਫੋਟ ਬੱਚਾ ਨਹੀਂਗਾ। ਇੱਧਰ ਸੈਕਿੰਡ ਨੰਬਰ ਤੇ ਡਾਕਟਰ ਸਾਹਿਬ ਇੱਕ ਆਪਣੇ ਕੋਲ ਤੋਹਫਾ ਹੈ ਜਰਸੀ ਦੇ ਵਿੱਚ।
ਇਹ ਤੇ ਕ੍ਰਿਸ਼ਮਾ ਹੀ ਆ ਜੀ, ਜਿੱਦਣ ਇਹਨੇ ਤਿਆਰੀ ਕਰਨੀ ਆ ਤੇ ਵੇਖਿਓ ਕਿਤੇ ਖੜ ਖੜ ਦੁਨੀਆ ਵੇਖੂਗੀ।
ਹਾਂ, ਕੁਦਰਤ ਦਾ ਕਰਿਸ਼ਮਾ ਕਿ ਕਰਿਸ਼ਮਾ ਕਪੂਰ?
ਕ੍ਰਿਸ਼ਮਾ ਕਪੂਰ ਤੋਂ ਹੀ ਤਾਂ ਹੀ ਆ ਜੀ।
ਆਹ ਕਰਿਸ਼ਮਾ ਕਪੂਰ ਹੀ ਹੈ। ਲੈ ਵੀ ਲਓ ਵੀ ਵੱਛੀ ਤੁਹਾਨੂੰ ਦਿਖਾਉਣੇ ਆ।
ਹਾਂਜੀ,
ਪਲੂਨ ਪਹਿਲਾ ਸੂਆ ਵੱਛੀ ਨੇ ਸੂਣਾ। ਤੇ ਦੰਦੀ ਕਿਵੇਂ ਆ ਡਾਕਟਰ?
ਦੋਂਦੀ ਆ ਜੀ, ਖੀਰੀ ਦੋਂਦੀ ਆਪਾਂ ਚੈੱਕ ਕਰਵਾਵਾਂਗੇ, ਫਿਰ ਲੇਵੇ ਦੀ ਜਿਹੜੀ ਬਣਤਰ ਆ ਉਹ ਚੈੱਕ ਕਰੋ।
ਦੋਂਦੀ ਆ। ਹਾਂ ਲੈ ਵੀ
ਤੇ ਛੋਟਾ ਜਿਹਾ ਫੇਸ ਆ। ਹਾਂਜੀ ਸੰਧੂ, ਬਾਕੀ
ਵੱਛੀ ਬਹੁਤ ਪਿਆਰੀ ਹੈ ਦੋਸਤੋ। ਕੋਈ ਮੇਰਾ ਭੈਣ ਭਰਾ ਇੱਥੇ ਆਉਂਦਾ, ਵੇਖੋਗੇ ਤੁਸੀਂ ਡਿਜ਼ਾਈਨ ਡਿਜ਼ੂਨ ਚੈੱਕ ਕਰੋ ਮੇਰਾ ਵੀਰ।
ਲੇਵਾ ਵੇਖੋ ਜੀ ਕਿੰਨਾ ਬੇਕਮਾਲ ਸੋਹਣਾ ਤੇ ਇਹਦੀ ਬਿਊਟੀ ਵੇਖੋ ਜੀ। ਸਭ ਤੋਂ ਪਹਿਲਾਂ ਆ ਪੀਡੀਐਫ ਵਾਲਾ ਮੇਲਾ ਲੰਘ ਗਿਆ, ਨਹੀਂ ਤੇ ਬਿਊਟੀ ਜੀ ਲੈ ਜਾਣੀ।
ਹਾਂ, ਖੂਬਸੂਰਤੀ ਵੇਖੋ, ਇੱਕ ਸਾਈਡ ਤੋਂ ਦਿਖਾ ਦਈਏ। ਹਾਂ, ਮੇਲਾ ਵੇਖਦੀ ਆ ਮੁਟਿਆਰੇ ਨਹੀਂ, ਮੇਲਾ ਤੈਨੂੰ ਵੇਖਦਾ, ਉਹ ਗੱਲਬਾਤ ਹੈ।
ਤੈਨੂੰ ਵੇਖਦਾ ਤੇ ਗੈ ਸੰਧੂ ਸਾਹਿਬ, ਬਾਕੀ ਦੋਂਦੀ ਆ ਤੇ ਗੈ ਵੇਖੋ ਥਣਾਂ ਦੇ ਵਿੱਚ, ਆਪਾਂ ਕਹਿਣ ਵਾਲੀਆਂ ਗੱਲਾਂ ਨਹੀਂ ਦੇਣੀਆਂ।
ਹਾਂ ਨਹੀਂ ਨਹੀਂ ਬਹੁਤ। ਡਾਕਟਰ ਇੱਕ ਮਿੰਟ ਰੋਕਿਆ ਜੀ ਵੀਰੇ। ਆਹ ਦੇਖੋ, ਵੇਖੋ ਜੀ, ਵੇਖੋ ਦੋਸਤੋ, ਕੋਈ ਆਪਾਂ ਗੱਲ ਵਾਧੂ ਕਰੀਏ ਕੋਈ ਫੋੜ ਛਾਂਗ ਨਹੀਂ।
ਤੇ ਗੈ ਵੇਖੋ ਥਣਾਂ ਦੇ ਵਿੱਚ, ਥਣ ਵੀ ਬੇਕਮਾਲ ਸੋਹਣਾ ਪੁੱਟੂਗੀ ਤੇ
ਤੇ ਵੰਡਾ ਵਿਰਲਾ ਵੇਖੋ ਤੁਸੀਂ, ਇਧਰੋਂ ਥਣ ਜਾ ਕੇ ਤੇ ਪਰਾਂ ਪਰਲੇ ਕਿਹੜੇ ਪਾਸੇ ਲੱਗਾ ਜੇ ਹੈ।
ਹੁਣ ਤੋਂ ਹੀ। ਤੇ ਸੰਧੂ ਸਾਹਿਬ ਫੇਸ ਕੁਆਲਿਟੀ ਦੀ ਜਿਹੜੀ ਬਿਊਟੀ ਇਹਨੂੰ ਲੱਗੀ ਨਾ, ਬੜੇ ਘੱਟ ਲੱਗਦੀ ਹੈ।
ਬਹੁਤ ਸੋਹਣੀ। ਹਾਂ
ਛੋਟੀ ਜੀ ਫੇਸ ਤੇ ਕੰਨ ਵੇਖੋ, ਸਮੋਲ ਕੰਨ।
ਹਾਂ, ਸਮਾਲ ਆ ਬਿਲਕੁਲ, ਬੋਦੀ ਬੱਚੀ ਦੀ ਬਿਲਕੁਲ ਸਮਾਲ ਕੰਨ ਤੇ ਪਲੀ ਪਲੀਤੀ ਪੂਰੀ ਆ।
ਇੱਧਰ ਦੇਖੋ ਜੀ, ਇੱਕ ਉਂਗਲ ਨਾਲੋਂ ਵੀ ਛੋਟਾ ਜੀ। ਹਾਂਜੀ, ਮੈਂ ਕਿਹਾ ਲਹੂ ਵਾਲੀ, ਪੂਰਾ ਲਹੂ ਪਰ।
ਵਜਨ ਵੇਟ ਤੁਸੀਂ ਚੈੱਕ ਕਰੋ, ਕੱਦ ਵੱਡਾ ਤੇ ਵਜਨ ਵੇਟ ਵੀ ਪੂਰਾ, ਬਹੁਤ ਸੋਹਣੀ।
ਤੇ ਜਿਹੜੀਆਂ ਸਫਾਈਆਂ ਇਹਨੂੰ ਲੱਗੀਆਂ, ਮਾਲਕ ਨੇ ਰੰਗ ਭਾਗ ਲਾਏ ਆ ਜੀ ਇਹਨੂੰ, ਬਹੁਤ ਸੋਹਣੀ ਬਿਊਟੀ ਦੇ ਵਿੱਚ ਆ ਜੀ।
ਹਾਂ ਬਹੁਤ ਵਧੀਆ। ਲਓ ਵੀ ਵੱਛੀ ਬਹੁਤ ਜ਼ਿਆਦੀ ਬਾਕਮਾਲ, ਥੱਲੇ ਲੇਵੇ ਦੀ ਬੜੀ ਖਬਰਦਾਰ ਬਣ ਕੇ ਤਿਆਰ ਹੋ ਗਈ ਆ, ਠੀਕ ਆ। ਤੇ ਡਾਕਟਰ ਵੈਸੇ ਤਿਆਰੀ ਤੇ ਸੂਪੂਗੀ ਹੈ?
ਸੰਧੂ ਸਾਹਿਬ ਇਹਦੀ ਤਿਆਰੀ ਐਵੇਂ ਆਖੀਏ ਹੁਣ 2 ਦਿਨ ਲੈ ਲੇ, 1 ਦਿਨ ਲੈ ਲੇ, 4 ਦਿਨ ਲੈ ਲੇ, ਤਿਆਰੀ ਦੇ ਵਿੱਚ ਹੀ ਖੜੀ ਆ।
ਹਾਂ ਹਾਂ
ਤੇ ਬਾਕੀ ਇਹਨੇ ਟਾਈਮ ਹੋ ਸਕਦਾ ਲੈ ਵੀ ਜਾਵੇ, ਇਹਨੇ ਸੁੰਦਿਆਂ ਸੁੰਦਿਆਂ ਹੀ ਲੇਵਾ ਬਹੁਤ ਭਰੂਗੀ
ਹਾਂ ਹਾਂ। ਲਓ ਦੋਸਤੋ, ਜਿਵੇਂ ਗੱਲ ਕਰਦੇ ਨੇ ਵੀ ਆਪਦੇ ਵਜਨ ਵਜੂਦ ਨਾਲੋਂ ਵੀ ਥੱਲਿਓਂ ਜ਼ਿਆਦਾ ਲੜੂਗੀ ਕਰਮਾਂ ਵਾਲੀ, ਉਹ ਗੱਲਬਾਤ ਹੈ। ਸੂਸ ਸਵਾ ਕੇ ਹੋਰ ਵੀ ਬਣ ਜਾਣਾ।
ਉਮਰ ਦੇ ਹਿਸਾਬ ਨਾਲ। ਬਾਕੀ ਸੰਧੂ ਸਾਹਿਬ ਤੁਹਾਨੂੰ ਹੀ ਤੁਸੀਂ ਵੀਡੀਓ ਬਣਾਉਂਦੇ, ਉਮਰ ਕਿਹੜੀ ਹੈ ਜੇ? ਦੰਦ ਆਪਾਂ ਚੈੱਕ ਨਹੀਂ ਨਾ ਕਰਾ ਦਿੰਦੇ ਆ ਜੀ।
ਹਾਂ ਕਰਾ ਦੋ ਕਰਾ ਦੋ।
ਲਓ ਵੇਖ ਲਓ ਜੀ, ਲਓ ਜੀ, ਦੋਂਦੀ ਸਾਰੀ।
ਲਓ ਵੀ ਪਿਓਰ ਦੋ ਦੰਦ ਆ, ਠੀਕ ਆ ਜੀ।
ਹਾਂਜੀ, ਇਹ ਥੋੜਾ ਵੀ ਕਹਿ ਹੀ ਦੇਣਾ ਸੰਧੂ ਸਾਹਿਬ, ਆਪਾਂ ਜਿਹੜੀ ਤਸੱਲੀ ਕਰਾ ਗਈ ਦੇਵਾਂਗੇ ਸਾਰੇ।
ਬਾਕੀ ਸਾਰੇ ਦੁੱਧ ਦੰਦ ਆ, ਦੋ ਦੰਦ ਜਿਹੜੇ। ਹਾਂ, ਸੋ ਬੱਚੀ ਬਹੁਤ ਸੋਹਣੀ ਆ, ਠੀਕ ਆ ਜੀ, ਬਹੁਤ ਪਿਆਰੀ ਵੈੜ ਆ। ਸੋ ਪਸੰਦ ਆਊਗੀ ਵੀਰਾਂ ਨੂੰ। ਆਹ ਦੇਖੋ, ਠੀਕ ਹੈ। ਡਾਕਟਰ ਸਾਹਿਬ, ਕੀ ਡਿਮਾਂਡ ਬੱਚੀ ਦੀ ਕਰਦੇ ਆ?
ਇਹ ਸੰਧੂ ਸਾਹਿਬ 1.10 ਦੀ ਦੇ ਦਾਂਗੇ।
1.10 ਦੀ।
ਹਾਂਜੀ,
ਲੈਸ ਲੂਸ ਕਰਕੇ
1.5 ਦੀ ਸੰਧੂ ਸਾਹਿਬ ਦੇ ਦਾਂਗੇ।
1.5 ਦੀ ਵੀ ਜਿੱਥੇ ਦੇ ਦੇਣੀ ਹੈ ਨਾ।
ਹਾਂਜੀ, ਬਸ 1.5 ਦੀ ਜਾਇਜ਼ ਹੈ ਬਿਲਕੁਲ। ਲੈ ਇਹ ਤੁਹਾਨੂੰ ਪਤਾ ਰਿਕਾਰਡ ਵਾਲੀਆਂ ਵੱਛੀਆਂ ਬੜੀਆਂ ਘੱਟ ਮਿਲਦੀਆਂ ਵਾ। ਇਹਦੀ ਬਿਊਟੀ ਦੀ ਗੱਲ ਵੇਖ ਲਓ ਜੀ, ਬਿਊਟੀ ਵੀ ਚੰਗੀ। ਲੇਵੇ ਦੀ ਗੱਲ ਕਰੀਏ, ਲੇਵਾ ਵੀ ਵੇਖੋ ਜੀ, ਬੇਕਮਾਲ ਸੋਹਣਾ ਲੱਗਾ।
ਹਾਂ, ਨਹੀਂ ਚੱਡਾ ਚੁੱਡਾ ਬੜਾ ਟਿਕਾਣੇ ਤੇ ਆ, ਬਹੁਤ ਸੋਹਣੀ ਬੱਚੀ ਆ, ਠੀਕ ਆ ਜੀ।
ਬੜੀਆਂ ਘੱਟ ਨੇ ਜਦੋਂ ਸੂਣਾ, ਇਹ ਨੀ ਗੱਲ ਢਿੱਲ ਨਹੀਂ ਹੈਗੀ, ਦੇਖੋ ਜੀ,
ਸੋ ਬੱਚੀਆਂ ਦੋਸਤੋ ਆਪਾਂ ਹੋਰ ਵੀ ਤੁਹਾਨੂੰ ਬਥੇਰੀਆਂ ਦਿਖਾ ਦੇਣੀਆਂ, ਪਰ ਦੋਂਦੀ ਬੱਚੀ ਇਹੋ ਜਿਹੀ ਫੱਬ ਰੱਬ ਇਹੋ ਜਿਹੀ ਤਿਆਰੀ ਕਰਦੀ ਬਹੁਤ ਘੱਟ ਵੇਖਦੇ ਆ ਆਪਾਂ, ਠੀਕ ਆ ਜੀ।
ਬੜੀਆਂ ਘੱਟ ਬਿਊਟੀ ਦੇ ਵਿੱਚ
ਹਾਂ, ਬਿਊਟੀ ਬਿਊਟੀ ਬਹੁਤ ਸੋਹਣੀ ਹੈ, ਬਿਊਟੀ ਦੇ ਵਿੱਚ ਵੀ ਅਵਲ ਦਰਜੇ ਦੀ ਆ।
ਹਰ ਪੱਖੋਂ ਹੀ ਸੰਧੂ ਸਾਹਿਬ। ਇਹ ਦੁੱਧ ਨੂੰ ਵੀ ਚੰਗੀ ਰਹਿਣਾ ਵਾ, ਥਣਾਂ ਦੀ ਵੀ ਗੈਪ ਚੰਗਾ, ਫੇਸ ਕੁਆਲਿਟੀ ਵੀ ਸੋਹਣੀ ਆ, ਹਰ ਪੱਖੋਂ ਹੀ ਸੋਹਣੀ ਆ।
ਹਾਂ, ਸਾਰੇ ਪੱਖੋਂ ਚੰਗੀ ਆ। ਸੋ ਆਹ ਵੇਖੋ, ਕੋਈ ਫੋੜ ਬੱਚਾ ਨਹੀਂਗਾ, ਚਾਰੇ ਥਣ ਮਾਲਕ ਨੇ ਬੜੀ ਕਿਰਪਾ ਕੀਤੀ ਹੈ ਵੀ ਚਾਰੇ ਥਣ ਦੋਸਤੋ ਵੇਖੋ ਬੜੇ ਟਿਕਾਣੇ ਤੇ ਸੋਹਣੇ ਚੱਡੇ ਲੇਵੇ ਦੇ ਵਿੱਚ ਆ। ਚਲੋ ਗਾਂਹ ਕਿਸੇ ਭਰਾ ਬਿਲਕੁਲ ਭਰਾ ਦੇ ਫਾਰਮ ਤੇ ਵਾਧਾ ਕਰੇ, ਠੀਕ ਆ।
ਮਹਾਰਾਜ ਇਹਦੀ ਉਮਰ ਲੰਮੀ ਕਰੇ ਗੁਰੂ ਰਾਮਦਾਸ।
ਹਾਂ
ਇਹ ਜਿੰਨੇ ਚਿਰ ਨੂੰ ਚੌਗੀ ਹੋਣੀ, ਛਿੱਗੀ ਹੋਣੀ, ਜਵਾਨ ਹੋਣੀ ਨਾ, ਬੜੀ ਵੱਡੀ ਵੱਛੀ ਬਣਨੀ ਆ।
ਹਾਂ, ਤੇ ਦੂਜੇ ਤੀਜੇ ਸੂਬੇ ਜਾ ਕੇ ਤਾਂ ਬੜੀ ਕਮਾਲ ਕਰੂਗੀ ਗਰਮ ਵਾਲੀ।
ਮੈਂ ਕਿਹਾ ਸੰਧੂ ਸਾਹਿਬ, ਇਹ ਮੁੜ ਕੇ ਕਿਸੇ ਨੇ 2.5 ਲੱਖ ਦੀ ਵੀ ਨਹੀਂ ਦੇਣੀ।
ਹਾਂ ਹਾਂ, ਜਿਹੜੇ ਭਰਾ ਨੂੰ ਪਰਖ ਨਰਖਾ ਬਿਲਕੁਲ।
ਹਾਂਜੀ, ਪਰਖਿਆ ਦੂਜਿਆਂ ਨੇ ਤੇ ਕਹਿ ਹੀ ਦੇਣਾ।
ਲੈ ਵੀ ਡਾਕਟਰ ਇੱਧਰ ਆ ਜਾ, ਆਹ ਜਰਸੀ ਆਪਣੇ ਕੋਲ ਇੱਕ ਖੜੀ ਹੈ ਬਲੈਕ ਰੰਗ 'ਚ, ਮਗਰ ਜੈਕ ਦੀ ਆ।
ਆ ਪਿੱਛੇ ਤੋਹਫਾ ਵੇਖੋ ਜਿੱਗ ਦਾ। ਇਹ ਜੇ ਖੁਦ ਜਿੱਗ ਦੀ ਵਹਿੜ ਵਿਖਾਈ ਤੇ ਇਹਦੀ ਵੱਛੀ ਵੀ ਵੇਖੋ, ਸੇਮ ਆ ਕਲਰ ਵੇਖ ਲਓ, ਬਿਲਕੁਲ ਆਪਾਂ ਵੱਛਾ ਵੀ ਕੱਢ ਕੇ ਵੇਖ ਲਓ YouTube ਤੇ।
ਹਾਂ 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 ਹਾਂ, ਮਗਰ ਵੱਛੀ ਇਹਦੇ ਵੀ ਨਾ।
ਹਾਂਜੀ, ਵੱਛੀ
ਲਓ ਵੀ ਮਗਰ ਜਰਸੀ ਦੀ ਵੱਛੀ ਆ। ਇਹਨੂੰ ਉਹਦੇ ਕਿੰਨੇ ਦਿਨ ਹੋ ਗਏ?
ਕੱਲ ਰਾਤ ਦੀ ਸੂਈ ਆ ਜੀ, ਰਾਤ ਦੀ।
ਕੱਲ। ਲਓ ਵੀ ਕੱਲ ਰਾਤੀ ਸੂਈ ਆ, ਠੀਕ ਆ ਜੀ।
ਤੇ ਜੇਰ ਦੀ ਵੀ ਵੀਡੀਓ ਪਈ ਜੀ ਆਪਣੇ ਤੋਂ, ਜਿੰਨੀਆਂ ਸੂਈਆਂ ਨਾ ਜੇਰਾਂ ਦੀਆਂ ਵੀਡੀਓ ਬਣਾਈਆਂ ਜੇ ਆਪਾਂ।
ਹਾਂ, ਬਹੁਤ ਚੰਗੀ ਗੱਲ ਆ ਜੀ।
ਹਾਂਜੀ,
ਲਓ ਵੀ ਜੇਰਾ ਜੂਰਾ ਦੀਆਂ ਪ੍ਰੋਪਰ ਵੀਡੀਓ ਬਣੀਆਂ ਪਈਆਂ, ਕਲਿੱਪ ਬਣੇ ਆ, ਠੀਕ
ਇਹਦੇ ਵੇਨਸ, ਇਹਦੇ ਲੇਵੇ ਦੇ ਵਿੱਚ ਵੇਨਸ ਵੇਖਿਓ ਸੰਧੂ ਸਾਹਿਬ ਕਿੰਨੀਆਂ ਜ਼ਿਆਦੀਆਂ ਵਾ।
ਆ।
ਬਾਕੀ ਵੱਛੀ ਜ਼ਿਆਦੀ ਤਗੜੀ ਦੇਤੀ ਇਹਨੇ ਸੂਸਵਾ ਦੇ ਵਿੱਚ, ਲੰਬੀ ਬਹੁਤ ਜ਼ਿਆਦੀ ਆ।
ਸੋ ਲੰਬਾਈ ਲੰਬੂਈ ਬਹੁਤ ਜ਼ਿਆਦੀ ਆ ਬੈਠ ਦੀ, ਹਨਾ। ਲੰਬਾਈ ਤਾਂ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਰੇਲ ਗੱਡੀ ਦਾ ਡੱਬਾ, ਉਹ ਗੱਲਬਾਤ ਆਹ।
ਡੱਬਾ ਦੇ ਥਣਾਂ ਦਾ ਗੈਪ ਵੀ ਵੇਖੋ ਆਪ ਚੀਜ਼।
ਵੇਖੋ ਜੀ, ਕੱਲਾ ਰੇਲ ਗੱਡੀ ਦਾ ਡੱਬਾ ਨਾ ਸਮਝ ਲਿਆ ਜੀ ਮੇਰਾ ਭਰਾ, ਸਪੇਸ ਗੈਪ ਆਪਸੀ ਥਣਾਂ ਦਾ ਵੀ ਬਾ ਕਮਾਲ। ਤੇ ਇਹ ਡਾਕਟਰ ਜਿਵੇਂ ਪਰਸੋਂ ਦੀ ਸੂਈ ਆ, ਹੁਣ ਬੌਲਾ ਕਿੰਨਾ ਕਿਤੇ ਥੱਲੇ?
ਸੰਧੂ ਸਾਹਿਬ ਇਹਦੇ ਥੱਲੇ 16-17 ਲੀਟਰ ਬੋਲਾ ਚੋਇਆ ਜੀ ਆਪਾਂ।
16 17।
ਆਹ ਵੇਖਿਓ, ਬਾਕੀ ਵੇਨਸ ਅਗਲੇ ਬੰਨੇ ਵੀ ਚੈੱਕ ਕਰਾਇਓ, ਅਗਲੇ ਜਿੰਨਾ ਹੀ ਅੱਗੇ ਲੇਵਾ ਓਨਾ ਹੀ ਪਿੱਛੇ ਆ।
ਹਾਂ, ਆ ਲੈ।
ਆਹ ਵੇਖੋ ਜੀ, ਥਣ ਕਿੰਨਾ ਸੋਹਣਾ ਲੱਗਾ ਜੀ। ਬਾਕੀ ਪੂਰੀ ਬਲੈਕ, ਇੱਕ ਵੀ ਵਾਈਟ ਰੰਗ ਨਹੀਂ ਹੈਗਾ ਵਿੱਚ, ਪਿਓਰ ਬਲੈਕ ਜਰਸੀ ਤੇ ਪਿਓਰ ਬਲੈਕ ਹੀ ਆ।
ਬਿਲਕੁਲ ਇੱਕ ਰੰਗ ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ।
ਹਾਂਜੀ,
ਆਹ ਫੇਸ ਕੁਆਲਿਟੀ ਵਿਖਾ ਦਈਏ ਮੂੰਹ ਮੱਥੇ ਤੋਂ ਇੱਕ ਵਾਰੀ, ਛੋਟਾ ਕੰਨ ਆ, ਠੀਕ ਆ ਜੀ।
ਛੋਟਾ ਹੀ ਕੰਨ ਵੇਖ ਲਓ, ਸਮੋਲ ਕੰਨ ਆ ਤੇ ਲੰਮੀ ਫੁੱਲ ਵੱਡੀ, ਪੰਜਾਬ ਵਾਲੀ ਅਸਲ ਜਰਸੀ।
ਤੇ ਡਾਕਟਰ ਬੋਲਾ ਕਿੰਨਾ ਦੱਸਿਆ ਜੇ?
ਇਹ 16-17 ਲੀਟਰ ਦੇ, ਇਹ ਸਹੀ ਜਿਹੜਾ ਦੁੱਧ ਚਵਾਇਆ ਨਾ ਸੰਧੂ ਸਾਹਿਬ, ਇਹਨੇ 24-25 ਲੀਟਰ ਚਵਾਇਆ ਜੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ।
ਹਾਂ, ਪਿਛਲੇ ਸੂਬੇ ਚ। ਹਾਂ, ਲਓ ਵੀ ਪਿਛਲੇ ਸੂਏ ਕੋਈ 24-25 ਕਿਲੋ ਮਿਲਕ ਕਰਵਾਇਆ ਇਹਨੇ, ਚਵਾਈ ਕਰਵਾਈ ਹੈ, ਠੀਕ ਆ।
ਤੇ ਬਾਕੀ ਪਲੱਸ ਪੁਆਇੰਟ ਸੰਧੂ ਸਾਹਿਬ ਆ ਜਿਹੜਾ ਨਗੀਨਾ ਆ ਗਿਆ ਨਾ, ਇਹ ਛੱਡ ਹੀ ਦੋ ਵੀ ਗੱਲਾਂ ਕੀ ਚੀਜ਼ ਆ।
ਹਾਂ ਹਾਂ, ਮਗਰ ਚਲੋ ਬੱਚਾ ਆ ਗਿਆ ਚੰਗਾ ਗਾ, ਬਰੀਡ ਤੇ ਕਿਸੇ ਭਰਾ ਨੇ ਕੰਮ ਕਰਨਾ।
ਹਾਂਜੀ ਹਾਂਜੀ, ਬੜੀ ਚੰਗੀ ਸੰਧੂ ਸਾਹਿਬ।
ਬੱਚੀ ਮਗਰ ਵੀ ਚੰਗੀ ਆ, 16 ਕਿਲੋ ਬੋਲੇ ਤੋਂ ਸਟਾਰਟਿੰਗ, ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਵੱਡਿਆਂ ਦੇ ਵਿੱਚ ਹੀ ਆ, ਬਾਕੀ ਲੰਬਾਈ ਲੰਬੂਈ ਬਹੁਤ।
ਹਾਂਜੀ, ਵੱਡੀ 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 ਸੰਧੂ ਸਾਹਿਬ।
ਓਕੇ, ਇਹ ਡਾਕਟਰ ਕੀ ਮੁੱਲ ਇਸ ਵਾਰ ਦਾ ਰਹੂਗਾ?
ਇਹ ਜੀ ਮੁੱਲ ਜੋ ਮਰਜ਼ੀ ਕਰ ਲਈਏ, 85,000 ਦੀ ਦੇ ਦਾਂਗੇ।
85 ਦੀ
ਹਾਂਜੀ, ਬਿਲਕੁਲ ਫਿਕਸ ਜਾਇਜ਼ ਮੁੱਲ ਹੈ ਜੀ।
ਫਿਕਸ ਹੀ ਆ।
ਇਹ ਤੇ ਗੱਬਨ ਜਦੋਂ ਲਈ ਸੀ, ਕਿਤੇ ਵੀਡੀਓ ਪਾਵਾਂਗੇ, ਮਾਸਾ ਜਿੰਨਾ ਵੀ ਕਿਤੇ ਆ ਲੱਪਾ ਨਹੀਂ ਲਾਇਆ।
ਆ
ਚਲੋ ਸੂਲ ਸਵਾਦ ਦੇ ਵਿੱਚ ਹੀ ਵੱਛੀ ਜੇ ਕੱਦ ਵੇਖੋ ਜੀ, ਜਿੱਡੀਆਂ ਛੋਟੀਆਂ ਜਰਸੀਆਂ ਨਹੀਂ ਹਿਮਾਚਲ ਦੀਆਂ ਹੁੰਦੀਆਂ, ਓਡੀ ਤੇ ਵੱਛੀ ਆ ਗਈ ਮਗਰ।
ਹਾਂ ਹਾਂ ਹਾਂ, ਤੇ ਬੱਚਾ ਬਹੁਤ ਤਗੜਾ ਆ ਗਿਆ ਨਾ। ਹਾਂ ਹਾਂ ਹਾਂ, ਓਡੀ ਦਾ ਮਗਰ ਬੱਚੀ ਆ ਹੈ। ਹਾਂ ਬਿਲਕੁਲ ਬਿਲਕੁਲ, ਨਹੀਂ ਬੱਚਾ ਬਹੁਤ ਚੰਗਾ ਪਲਿਆ ਪ੍ਰੀਤਾ।
ਤੇ ਬਾਕੀ ਹਾਂਜੀ, ਗਿੱਦੀ ਵੱਛੀ ਆ।
ਅਜੇ ਤਾਂ ਨਾੜੂ ਨਾਲ ਆ, ਜੇਕਰ ਨਾੜੂ ਨਾ ਨਾਲ ਹੋਵੇ ਤੇ ਭਰਾਵਾਂ ਨੇ ਕਹਿਣਾ ਪਤਾ ਨਹੀਂ 15-20 ਦਿਨਾਂ ਦੀ ਆ ਖਰੇ।
ਕਿ ਉਹਨਾਂ ਦਾ ਆਖਣਾ ਰਾਜ ਹੀ ਗਲਤ ਬੋਲਦਾ ਵੀਡੀਓ ਵਾਲਾ ਹੀ ਤੇ ਮੇਰੇ ਅੱਧ ਚ ਆਉਂਦੀ ਆ।
ਆਹੋ ਨਹੀਂ ਮੈਂ ਤਾਂ ਚਲੋ ਗਲਤ ਕਾਹਦਾ ਬੋਲਾਂ। ਆ ਬਿਲਕੁਲ ਬਿਲਕੁਲ, ਨਹੀਂ ਬੜੀ ਪਲੀ ਪ੍ਰੀਤੀ ਬੱਚਾ, ਜਦੋਂ ਇਹਦਾ ਬੱਚਾ ਅੰਦਰੋਂ ਆਵੇ ਤੇ ਥੋੜਾ ਪਸ਼ੂ ਤਹਿ ਤਾਂ ਲਾਊਗਾ ਹੀ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਡਾਕਟਰ ਕੀ ਮੁੱਲ ਦਾ ਦੱਸਿਆ ਜੇ?
85,000 ਦੀ।
85,000। ਲਓ ਵੀ ਇਹ 85,000 ਦੀ ਵੱਛੀ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਦੁੱਧ ਕਰਮ ਵਾਲੀ ਅੱਗੇ ਸੇਵਾ ਦਾ ਹੋਣੀ 15 16 16 ਕਿਲੋ ਬੋਲੇ ਤੋਂ ਸ਼ੁਰੂਆਤ ਕੀਤੀ ਇਹਨੇ।
ਹਾਂਜੀ, ਤੇ ਬਾਕੀ ਲੇਵਾ ਵੀ ਦੱਸਣ ਆ ਜੀ, ਖੁੱਚਾ ਤੋਂ ਉੱਤੇ ਆ, ਫਿਕਸ ਲੇਵਾ ਵਾ, ਕੋਈ ਢਿੱਲ ਨਹੀਂ ਆ।
ਬਿਲਕੁਲ ਫਿਕਸ, ਕੋਈ ਟੁੱਟਮਾ ਚੱਡਾ ਨਹੀਂਗਾ।
ਜਿੰਨੀਆਂ ਵਹਿੜਾਂ ਵਾ ਨਾ ਸੰਧੂ ਸਾਹਿਬ, ਆਪਾਂ ਹਰ ਵੀਡੀਓ ਦੇ ਵਿੱਚ ਪਾਈ ਦੀ, ਕਦੀ ਇਹੋ ਜਿਹੀ ਵਹਿੜ ਨਹੀਂ ਲਈ ਜਿਹਦਾ ਚੱਡਾ ਟੁੱਟਵਾ ਹੋਵੇ, ਫਿਕਸ ਹਵਾਨੇ ਦੀਆਂ ਲਈਆਂ ਜੀ।
ਹਾਂ ਆ ਹਾਂ ਬਿਲਕੁਲ। ਲੈ ਵੀ ਡਾਕਟਰ ਅਗਲੀ ਆ ਵੱਛੀ ਕੱਢ ਗਏ, ਇਹ ਵੀ ਜਰਸੀ ਬਰੀਡ ਦੇ ਵਿੱਚ ਹੀ ਆ।
ਹਾਂਜੀ, ਇਹਦੀ ਬਿਊਟੀ ਵੇਖੋ ਜੀ ਫਿਰ ਇਹਦੀ।
ਇਹ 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 ਗੱਬਣ ਏ।
ਹਾਂਜੀ ਹਾਂਜੀ, ਬਦਾਮੀ ਤੁਸੀਂ ਆਂਦੇ ਬਦਾਮੀ ਰੰਗ, ਅਸਲੀ ਬਦਾਮੀ ਰੰਗ ਜੀ।
ਆ ਲਓ ਵੀ,
ਆ ਵੇਖਿਓ ਜੀ ਕਿਤੇ ਚੀਜ਼, ਵੇਨ ਸੋਹਣੀ ਵੇਖੋ ਜੀ ਕਿੰਨੀਆਂ ਜ਼ਿਆਦੀਆਂ, ਤੇ ਮੱਥੇ ਦੇ ਡੂੰਘ ਵੇਖੋ ਕਿੰਨਾ ਜ਼ਿਆਦਾ ਪੈਂਦਾ।
ਹਾਂ ਇਹ ਨਾ ਨੀਲ ਗਾਂ ਵਰਗੀ ਨਾ, ਉਹ ਭਾਈ ਦੀਆਂ ਨੀ ਹੁੰਦੀਆਂ ਜਿਆਦੀਆਂ ਤੇਜ਼।
ਹਾਂਜੀ ਹਾਂਜੀ, ਉਹ ਕੱਛੂ ਕੁੰਮੇ ਦਾ ਵਰਗਾ ਉਹਦਾ ਹੈਗਾ ਮੂੰਹ ਨਾ,
ਆਹੋ ਨੀਲ ਗਾਂ ਵਰਗੀ ਆ।
ਨੀਲ ਗਾਰ ਕੀ ਆ, ਭੁਲੇਖਾ ਪਾਉਂਦੀ ਆ ਜੀ।
ਹਾਂ ਨਾ ਲੈ ਵੀ ਡਾਕਟਰ ਇਹਦਾ ਸੂਆ ਹੋਊਗਾ ਦੂਜਾ, ਦੂਜਾ ਸੂਆ
ਤੇ ਇਹ ਸੂਆ ਦੂਜਾ ਜੀ, ਤੇ ਇਹਨੇ ਸਹੀ ਦੁੱਧ ਜਿਹੜਾ ਘਰ ਵਾਲੀ ਵੀਡੀਓ ਪਾ ਦਾਂਗੇ ਜਿਹਦੇ ਘਰੋਂ ਆਪਾਂ ਲਈ ਆ, ਇਹ 22 ਲੀਟਰ ਸਹੀ ਦੁੱਧ ਕੱਢਿਆ ਜਿਹਨੇ।
ਆ। ਅੱਛਾ ਲਓ ਵੀ,
ਹਾਂਜੀ, ਇਹਦਾ ਫੇਸ ਕੁਆਲਿਟੀ ਵਿਖਾਓ ਜੀ। ਤੇ ਬਾਕੀ ਚਮਕ ਜਿਹੜੀ ਇਹਨੂੰ ਲੱਗੀ ਨਾ, ਕਿਸੇ ਵਿਰਲੀ ਗਾਂ ਨੂੰ ਲੱਗਦੀ ਹੈ, ਲਹੂ ਬਹੁਤ ਜ਼ਿਆਦਾ ਬੈਡ ਦੇ ਵਿੱਚ,
ਲਓ ਵੀ ਠੀਕ ਆ ਜੀ। ਵੀ ਡਾਕਟਰ ਦਾ ਵੀ ਜਿਹੜੀ ਚਮਕ ਇਹਨੂੰ ਲੱਗੀ ਏ ਵੀ ਇਹਨੂੰ ਲੱਗੀ ਆ, ਠੀਕ ਹੈ, ਫੋਰ ਵਾਇਰ ਨੂੰ ਨਹੀਂ ਲੱਗੀਗੀ।
ਬਿਊਟੀ ਦੇ ਵਿੱਚ।
ਬਾਕੀ ਤੁਸੀਂ ਵੇਖ ਸਕਦੇ ਜੇ ਪਿੰਡਾ ਪੁੰਡਾ ਪੂਰਾ ਉਤੋਂ ਸਾਫ ਸੁਥਰਾ ਤੇ ਸਫਾਈਆਂ ਸਫੂਈਆਂ ਦੇ ਮੁੱਲ ਆ, ਠੀਕ ਆ।
ਸਫਾਈਆਂ ਵੇਖੋ ਕਿੰਨੀ ਪਤਲੀ ਚਮੜੀ ਦੀ, ਸੰਧੂ ਸਾਹਿਬ ਕਹਿਣ ਦਾ ਮਤਲਬ ਵੀ ਪਤਲੀ, ਬੜੀ ਚ ਪਤਲੀ ਚਮੜੀ ਦੀ, ਦੇਖੋ ਬਰੀਕ ਚਮੜੀ ਦੀ ਆ।
ਹਾਂ ਨਹੀਂ ਸਕਿਨ ਵਾਈਜ਼ ਵੀ ਪਤਲੀ ਆ, ਬਾਕੀ ਚੱਡੇ ਚੁੱਡੇ ਦੀ ਬਹੁਤ ਵੇਖੋ ਤੁਸੀਂ। ਅਜੇ ਡਾਕਟਰ ਸੂੰਦੀ ਨਹੀਂ ਲੈ ਜੂ 5-7 ਦਿਨ ਅਜੇ।
ਮੈਂ ਕਿਹਾ ਸੰਧੂ ਸਾਹਿਬ ਇਹਦੇ 6 ਦਿਨ ਬਾਕੀ ਪੈ ਜੇ ਤਰੀਕ ਵਾਰ ਦੇ ਹਿਸਾਬ ਨਾਲ।
ਹਾਂ ਠੀਕ ਆ। ਲਓ ਵੀ ਹਫਤਾ ਮੰਨ ਕੇ ਵੀ ਸੌਦਾ ਕਰ ਲਿਓ, ਹਫਤੇ ਦੇ ਵਿੱਚ ਵਿੱਚ ਆ ਜੂਗੀ।
ਤੇ ਬਾਕੀ ਇਹਦੀ ਫੇਸ ਕੁਆਲਿਟੀ ਵਿਖਾਓ, ਕਿੱਡੀ ਸੋਹਣੀ ਫੇਸ ਕੁਆਲਿਟੀ ਆ।
ਹਾਂ
ਲਓ ਜੀ, ਅਸਲੀ ਪੰਜਾਬ ਦੀ ਜਿਹੜੀ ਹੁੰਦੀ ਆ, ਉਹਦੇ ਚ ਫੇਸ ਜਿਹੜਾ ਹੁੰਦਾ ਉਹ ਬਲੈਕ ਆ ਜਾਂਦਾ ਜੀ।
ਫੋਟੋਆਂ ਤਾਂ ਆਪ ਖਿਚਾਉਂਦੀ ਹੈ। ਹਾਂ ਡਾਕਟਰ ਮੈਂ ਫੋਟੋਆਂ ਤਾਂ ਆਪ ਖਿਚਾਉਂਦੀ ਵੇਲਾ। ਚਲੋ
ਹਾਂਜੀ ਹਾਂਜੀ, ਇਹ ਵੀ ਸੋਚਦੀ ਨਹੀਂ ਮੇਰੀ YouTube ਤੇ ਆ ਗਈ ਵੀਡੀਓ।
ਯਾ
ਇਹ 4 ਨੰਬਰ ਤੇ ਆ।
ਲਓ ਵੀ ਠੀਕ ਆ ਜੀ। ਸੋ ਚੌਥੇ ਨੰਬਰ ਤੇ ਦੋਸਤੋ ਆ ਵਹਿੜ ਤੁਹਾਨੂੰ ਦਿਖਾਈ ਆਪਾਂ ਗੱਬਣ। ਸੋ ਦੂਜਾ ਸੂਆ ਸੂਣ ਦੀ ਤਿਆਰੀ ਦੇ ਵਿੱਚ ਆ, ਇੱਕ ਹਫ਼ਤਾ ਸਮਾਂ ਇਹਦਾ ਬਾਕੀ ਆ, ਠੀਕ ਆ।
ਆਹ ਹਾਈਟ ਵੇਖ ਲਓ ਜੀ, ਕਿੱਡੀ ਹਾਈਟ, ਵੱਡੀ ਹਾਈਟ ਆ।
ਬਾਕੀ ਕਰਮ ਵਾਲੀ ਹੈ ਵੀ ਜੰਮੀ ਪਲੀ ਆ, ਕੋਈ ਇਹ ਲਸੇਰੀ ਫਿੱਕੀ ਨਹੀਂ ਹੈਗੀ ਗੀ। ਵੱਛੀ ਵਹਿੜ ਚੰਗੀ ਆ ਜਰਸੀ ਦੇ ਵਿੱਚ, ਕੋਈ ਭਰਾ ਥੋੜਾ ਬਹੁਤਾ ਪਰਸੈਂਟੇਜ ਦੀ ਕ੍ਰੋਸ ਵਿੱਚ ਵੀ ਥੋੜੀ ਜਿਹੀ ਮੰਨ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਡਾਕਟਰ ਕੀ ਮੁੱਲ ਕੀ ਡਿਮਾਂਡ ਆ?
ਇਹ 85 ਦੇ ਦਾਂਗੇ ਸੰਧੂ ਸਾਹਿਬ।
85 ਦੀ।
ਹਾਂਜੀ,
ਐਂਡ ਤੋਂ ਐਂਡ ਕਸਰਾਂ ਕੱਢ ਕੇ ਦੱਸ।
ਇਹ 82 ਦੀ ਸੰਧੂ ਸਾਹਿਬ, ਹਾਂ ਜਾਂ ਨਾ, 100 ਰੁਪਇਆ ਛੋੜ ਹੀ ਕਰਾਂਗੇ।
ਹਾਂ ਬਸ, ਵੀ ਮੌਕੇ ਤੇ ਤੁਹਾਡੇ ਨਾਲ ਵੀ ਕੋਈ ਬਹਿਸਬਾਜ਼ੀ ਭਰਾ ਨਾ ਕਰੇ, ਇੰਨਾ ਟਾਈਮ ਨਾ ਤੁਹਾਡੇ ਕੋਲ ਨਾ ਅਗਲੇ ਕੋਲ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸੰਧੂ ਸਾਹਿਬ ਇਹ ਵੀ ਵਧੀਆ, ਬਿਊਟੀ ਵੀ ਸੋਹਣੀ ਆ, ਚਮੜੀ ਵੀ ਸੋਹਣੀ ਆ, ਦੁੱਧ ਪੱਖੋਂ ਵੀ, ਫੇਸ ਕੁਆਲਿਟੀ ਵੀ ਸੋਹਣੀ ਆ, ਸਾਰੀ ਵੈੜ ਆਲਮੋਸਟ ਹੀ ਚੰਗੀ ਆ।
ਹਾਂ ਹਾਂ, ਨਹੀਂ ਸਾਰੀ ਆ ਵੈੜ ਚੰਗੀ ਆ। ਠੀਕ ਆ। ਬਾਕੀ ਇਧਰੋਂ ਬੈਕ ਸਾਈਡ ਤੋਂ ਆਹ ਵੇਖੋ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਆਹ ਸਾਈਜ਼ ਆ, ਪਿਛਲੇ ਨਾਲ ਮਗਰਲਾ ਬਰਾਬਰ, ਠੀਕ ਆ ਜੀ, ਅਗਲੇ ਨਾਲ ਅਗਲਾ। ਸੋ ਨੈਕਸਟ ਡਾਕਟਰ ਆਪਣੇ ਕੋਲ ਪੰਜਵੇਂ ਨੰਬਰ ਤੇ ਇੱਕ ਆਹ ਵੈੜ ਆ ਗਈ ਐਚਐਫ ਦੇ ਵਿੱਚ।
ਹਾਈਟ ਵੇਖ ਲਓ ਮੇਰੇ ਜਿੱਡੀ ਆ ਜੀ।
ਹਾਂ ਨਹੀਂ ਬਿਲਕੁਲ ਤੁਹਾਡੇ ਜਿੱਡੀ ਆ। ਤੇ ਇਹ ਸੂਆ ਕਿੰਨਵਾਂ?
ਇਹ ਛਿੱਗੀ ਆ ਜੀ, ਮੂੰਹ ਦੂਜਾ ਸੂਆ ਜੀ।
ਛੱਗੀ, ਦੂਜਾ ਸੂਆ ਸੂਣ ਵਾਲੀ ਹੈ। ਲਓ ਵੀ ਠੀਕ ਹੈ ਜੀ।
ਫਿਰ ਇਹਦੇ ਲੇਵੇ ਦੀ ਗੱਲ ਕਰੀਏ, ਲੇਵਾ ਵੇਖੋ ਜੀ ਕਿਹੜਾ।
ਕਿਸਾਨ ਵੀਰੋ ਪੂਰਾ ਵੱਡਾ ਕੱਦ, ਹਾਈਟ, ਲੈਂਥ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵੈੜ ਦਾ ਇਹਦਾ ਵੀ ਚੰਗਾ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਚਾਰੇ ਥਣ ਤੇ ਚੱਡਾ ਲੇਵਾ ਬਹੁਤ ਖਬਰਦਾਰ ਥੱਲਿਓਂ, ਠੀਕ ਆ ਜੀ। ਹਜੇ ਵੀ ਡਾਕਟਰ ਦਿਨ ਪੰਜ ਚਾਰ ਟਪਾ ਜਾਊਗੀ।
ਮੈਂ ਕਿਹਾ ਸੰਧੂ ਸਾਹਿਬ ਤੁਰਿਆ ਨਹੀਂ ਜਾਊਗਾ ਲੇਵਾ ਲੈ ਕੇ, ਤੇ ਖੁੱਚਾ ਤੋਂ ਉੱਤੇ ਲੇਵਾ ਜੀ ਵੇਖ ਲਓ, ਫਿਕਸ ਆਰਡਰ ਆ।
ਠੀਕ ਹੈ ਜੀ। ਨਹੀਂ ਚੰਗੀ ਵੈੜ ਆ। ਐਨੂੰ ਮਾੜਾ ਮੋੜ ਕੇ ਖਿਲਾ ਦਿਓ ਡਾਕਟਰ, ਐਨੂੰ ਦਿਖਾਇਆ ਜੀ।
ਆ ਵੇਖਿਓ ਜੀ ਮਾੜਾ ਜਿਹਾ।
ਆਹ ਲਓ ਜੀ, ਆਹ ਦੇਖੋ ਜੀ, ਫੁੱਲ ਵੱਡੇ ਕੱਦ ਕਾਠ ਦੀ ਆ। ਕੋਈ ਛੋਟੀ ਮੰਨ ਕੇ ਸੱਜਣ ਨਾ ਸੌਦਾ ਕਰਿਓ, ਠੀਕ ਹੈ ਜੀ। ਕਈ ਵਾਰ ਹੁੰਦਾ ਮਨ ਦੇ ਵਿੱਚ ਆਈਡੀਆ ਲੱਗ ਜਾਂਦਾ ਵੀ ਕਰੇ ਨਾਰਮਲ ਨਾ ਹੋਵੇ, ਦਰਮਿਆਨੀ ਨਾ ਹੋਵੇ, ਪਰ ਕੱਦ ਵੱਡਾ ਆ।
ਹਾਂਜੀ ਹਾਂਜੀ ਹਾਂਜੀ, ਵੱਡੀ ਆ ਤੇ ਵੱਡੀ ਕਵਾਂਗੇ। ਬਾਕੀ ਸੰਧੂ ਸਾਹਿਬ ਇਹਨੇ ਜਿੰਨਾ ਚਿਰ ਨੂੰ ਸੁਣਾ ਵੇਨਸ ਵੇਖੋ, ਬਾਕੀ ਲੇਵੇ ਦੇ ਵਿੱਚ ਇਹ ਕਹਿਣ ਵਾਲੀਆਂ ਗੱਲਾਂ ਨਹੀਂ, ਪਿੱਛੇ ਵੀ ਵੇਨਸ ਬੜੀ ਤੇ ਅੱਗੇ ਵੀ।
ਹਾਂ ਹਾਂ ਬਹੁਤ ਵਧੀਆ। ਸੋ ਚੰਗੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਸਪੇਸ ਗੈਪ ਆਪਸੀ ਥਣਾਂ ਦਾ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਹੈ ਜੀ।
ABS brood ਦੀ ਆ।
ਇਹ ਆਪ
ਹਾਂਜੀ,
ਲਓ ਵੀ, ਇਹ ਵੀ ਫੁੱਲ ਜ਼ਬਰਦਸਤ ਵੱਛੀ ਆ, ਠੀਕ ਹੈ ਜੀ। ਵੈੜ ਇਹ ਵੀ ਪਸੰਦ ਆਊਗੀ ਭਰਾਵਾਂ ਨੂੰ, ਸਿੱਗੀ ਆ, ਠੀਕ ਹੈ ਜੀ।
ਫਿਕਸ ਹਵਾਨਾ। ਇਹਨੇ ਸੰਧੂ ਸਾਹਿਬ 25 ਲੀਟਰ ਦੁੱਧ ਚਵਾਇਆ ਸਹੀ ਜਿਹੜਾ।
ਆ ਡਾਕਟਰ ਇੱਥੇ ਮਾੜਾ ਜਿਹਾ ਇਹਨੂੰ ਰੋਕਿਆ ਵੀਰੇ, ਆਹ ਵਿਖਾਇਓ ਜੀ, ਆਹ ਦੇਖੋ।
ਲਓ ਜੀ।
ਤੇ ਬਾਕੀ ਖਲੋਣੀ ਖਲਾਣੀ ਤੋਰੇ ਤਾਰੇ ਤੋਂ ਵੇਖੋ ਤੁਸੀਂ ਵੈੜ, ਇੱਕ ਕੰਪੀਟੀਸ਼ਨ ਵਾਲਾ ਤੋਰਾ ਕਰਮ ਵਾਲੀ ਦਾ, ਇਹ ਪੁੱਛ ਪੁੱਛ ਕੇ ਤੁਰਦੀ ਹੈ।
ਹਾਂਜੀ ਹਾਂਜੀ, ਪੁੱਛ ਪੁੱਛ ਕੇ ਤੁਰਦੀ ਆ ਜੀ।
ਹਾਂ
ਲੇਵਾ ਕਰਮਾਂ ਵਾਲੀ ਨੂੰ ਬੜੇ ਘੱਟ ਮਿਲਦੇ ਜੀ, ਜਿਹੜੀ ਇਹਨੂੰ ਵੀ ਲੇਵਾ ਲੱਗਾ।
ਬਾਕੀ ਚਲੋ ਹਰੇਕ ਭਰਾ ਦਾ ਇੱਕ ਐਸਟੀਮੇਟ ਹੁੰਦਾ ਵੀ ਯਾਰ ਇਹ ਵੀ ਨਾਲ ਦੱਸ ਦਿਆ ਕਰੋ ਵੀ ਵੀਰ ਦੁੱਧ ਕਿੰਨਾ ਦਊਗੀ। ਭਰੇ ਭਾਂਡੇ ਆ, ਸੇਵਾ ਦੁੱਧ, ਦੁੱਧ ਸੇਵਾ ਦਾ।
ਹਾਂਜੀ,
ਬਾਕੀ ਇੱਕ ਅੰਦਾਜ਼ਾ ਹੀ ਆ ਡਾਕਟਰ ਨਾਰਮਲੀ, ਕੋਈ
ਆਪਣੀ ਸੰਧੂ ਸਾਹਿਬ ਗਰੰਟੀ ਨਹੀਂ ਕਹਿ, ਗਰੰਟੀ ਨਹੀਂ ਹੁੰਦੀ ਗੱਬਨ ਦੀ, ਪਤਾ ਕੀ ਚੱਕਰ ਹੈ ਸੰਧੂ ਸਾਹਿਬ, ਸਾਹ ਵਾਲੀ ਚੀਜ਼ ਆ, ਪਤਾ ਨਹੀਂ ਕਦੋਂ ਕੀ ਹੋ ਜਾਣਾ, ਇੱਥੇ ਬੰਦੇ ਦਾ ਭਰੋਸਾ ਨਹੀਂ।
ਆ ਗਾਰੰਟੀ ਨਹੀਂ, ਆਪਾਂ ਫਿਰ ਵੀ ਇੱਕ ਅੰਦਾਜ਼ੇ ਇੱਕ ਆਈਡੀਆ ਦੀ ਗੱਲ ਕਰਦੇ ਆ। ਆ
ਆਈਡੀਆ ਹੁੰਦਾ ਵਾ ਘਰ ਵਾਲਿਆਂ ਜਿੰਨਾ ਸਾਨੂੰ ਕਹਿ ਦਿੰਦੇ ਆ, ਅਸੀਂ ਉਸ ਆਈਡੀਆ ਨਾਲ।
ਆਈਡੀਆ, ਹਾਂ
ਉਹਨਾਂ ਤੇ ਮੈਨੂੰ 27 28 ਕਿਹਾ ਏ, ਜਿਨ੍ਹਾਂ ਤੋਂ ਲਈ ਆ, ਵੀ ਸੁਣਦੇ ਵੀ ਹੋਣਗੇ, 27 28 ਲੀਟਰ ਕਿਹਾ ਵੀ ਪਹਿਲਾਂ ਨੇ ਭਰਿਆ ਵਾ ਸੰਧੂ ਸਾਹਿਬ।
ਹਾਂ ਹਾਂ ਠੀਕ ਆ। ਸੋ ਸਪੇਸਾਂ ਹਵਾਨਾ ਚੈੱਕ ਕਰੋ, ਬੜੀ ਵਧੀਆ ਚੰਗੀ ਦੂਰੀ ਦੂਰੀ ਤੇ ਥਣ ਲੱਗਾ ਹੈ, ਮੁੱਠੀ ਥਣ ਆ, ਪਸੰਦ ਆਊਗੀ।
ਇਹ
ਤੇ 90,000 ਦਾ ਤੋਹਫਾ ਮਿਲ ਜੂਗਾ ਤੁਹਾਨੂੰ, ਠੀਕ ਆ। ਅੱਗੇ ਨੈਕਸਟ ਡਾਕਟਰ ਸਾਹਿਬ ਜਿਹੜੀ ਆਪਣੇ ਕੋਲ।
ਇਹ ਵੀ ਸੰਧੂ ਸਾਹਿਬ ਗੱਬਣਿਆ ਵੈੜ ਤੇ ਦੂਜਾ ਸੂਆ ਸੂਣੀ ਆ ਤੇ ਇਹਨੇ 20 ਲੀਟਰ ਸਹੀ ਦੁੱਧ ਕੱਢਿਆ ਜੀ ਮਗਰਲੇ ਸੂਏ, ਪਿਛਲੇ ਸੂਏ।
ਆ ਆ ਠੀਕ ਆ, ਠੀਕ ਆ।
ਬਹੁਤ ਸੋਹਣਾ ਥਣ ਲੱਗਾ ਵੇਖੋ ਜੀ, ਮੁੱਠੀ ਮੁੱਠੀ ਦਾ
ਬਾਕੀ ਦੋਸਤੋ ਥਣ ਗੋਲ ਬੜੇ ਕਾਇਮ ਆ, ਤੁਹਾਨੂੰ ਵਿਖਾਉਣੇ ਆਪਾਂ ਚਾਰੇ ਥਣ ਆ। ਗੋਲ ਗੱਲ ਵੇਖੋ ਤੁਸੀਂ, ਬਹੁਤ ਵਧੀਆ ਲੰਬਾ ਦੋਹਰਾ ਥਣ ਆ। ਸੋ ਚੱਡੇ ਲੇਵੇ ਦੇ ਵਿੱਚ ਢਿੱਲ ਢੁੱਲ ਬਹੁਤ ਜ਼ਿਆਦੀ, ਹਜੇ ਵੀ ਦਿਨ ਕੱਢ ਜੂਗੀ, ਲੈ ਜਾ ਦੋ ਲੈ ਜੇ ਚਾਰ ਲੈ ਜੇ, ਦੋ ਚੌਂ ਦਿਨਾਂ ਦੇ ਵਿੱਚ ਹੀ ਕਾਫੀ ਇਹਨੇ ਬਣ ਆਉਣਾ, ਅੱਜ ਹੋਰ ਤੇ ਭਲਕ ਹੋਰ।
ਵਜਨ ਲੋਡ ਫੁੱਲ ਜੇ। ਕੋਈ ਵੀਰ ਭੈਣ ਭਰਾ ਦੂਰੋਂ ਨੇੜਿਓਂ ਆਨਲਾਈਨ ਵੀ ਗਾਂ ਖਰੀਦੀ ਕਰਦਾ ਹੈ।
ਹਾਂ, ਹਾਈਟ ਮੀਡੀਅਮ ਦੇ ਵਿੱਚ ਆ, ਬੇਸ਼ੱਕ ਵਜਨ ਵਟਾ ਪੂਰਾ। ਸੋ ਜਿੰਨੇ ਕ ਡਾਕਟਰ ਸਾਹਿਬ ਨੂੰ ਕਵਾਂਗੇ, ਜਿੰਨੀ ਕੁ ਡਿਮਾਂਡ ਕਰਨੀ ਉਸ ਅਕੋਰਡਿੰਗ ਕਰਮਾਂ ਵਾਲੀ ਦੁੱਧ ਵੀ ਚੰਗਾ ਓਨਾ ਚਵਾਈ ਜਾਊਗੀ। ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਆਹ ਮੂੰਹ ਮੱਥੇ ਵਾਲੇ ਪਾਸੇ ਤੀਜਾ ਕਿ ਸੂਆ ਸੂੰਦੀ ਹੈ ਡਾਕਟਰ?
ਹਾਂਜੀ ਹਾਂਜੀ, ਤੀਜਾ ਕੋਈ ਘਰ ਆਇਆ ਦੂਜਾ ਕਿਹਾ, ਕੋਈ ਤੀਜਾ ਲਾ ਲੇ ਦੂਜਾ ਲਾ ਲੇ, ਆਪੋ ਆਪਣੀ ਸਮਝ ਆ ਜੀ।
ਓਏ ਹੁਣ ਜਿਹੜਾ ਪਹਿਲਾ ਸੂਪੀ ਨੇ ਕਹਾ ਦੂਜਾ ਵੀ ਸੂਣਾ, ਤਾਂ ਦੂਜੇ ਨੇ ਤੀਜਾ ਵੀ ਸੂਣਾ ਹੈ।
ਤੇ ਤੀਜੇ ਵਾਲੇ ਚੌਥਾ ਵਾਲੇ 15 15 ਸੂਏ ਹੀ ਸੂੰਦੀਆਂ।
ਹਾਂ
ਬਾਕੀ ਕੋਸ਼ਿਸ਼ ਸੰਧੂ ਸਾਹਿਬ ਇੰਨੀ ਕੁ ਰਹਿੰਦੀ, ਆਪਾਂ ਜਰਾ ਨਵਾਂ ਹੀ ਬੈਠ ਲਈਦੀ ਜੀ ਹੁੰਦੇ ਆ ਜੀ, ਇਹ ਵੀ ਹੋ ਜਾਂਦਾ ਜੀ।
ਆ ਕਈ ਨਾ 5-4 ਸਾਲ ਦਾ ਜਵਾਨ ਹੋ ਕੇ ਪਹਿਲਾ ਸੂਆ ਸੂੰਦਾ, ਹੁਣ 10 ਸਾਲਾਂ ਦਾ ਹੋ ਗਿਆ, ਕਈ ਦਾ ਕਈ ਦੱਬਾ ਦੋਬਾ ਮਾਰ ਜੇ ਤੇ ਦੋ ਸੂਏ ਕਿਹੜਾ ਮਾਰ ਤਿੰਨ ਸੂਏ ਮਸਾਂ ਇੱਕ ਬੰਦਾ ਪਸ਼ੂ ਸੂੰਦਾ।
ਪਹਿਲਾ ਸੂਆ ਤੇ ਉਹ ਵੀ ਕਈ ਵਾਰੀ ਕਹਿ ਦਈਦਾ ਵੀ ਇਹ 'ਚ। ਹਾਂਜੀ ਹਾਂਜੀ, ਡੱਬਾ ਹੀ ਮਾਰ ਜੇ ਜੀ।
ਹਾਂ, ਇਸੇ ਤਰ੍ਹਾਂ ਹੀ ਆ। ਲਓ ਵੀ ਇਹ ਵੈੜ ਦੋਸਤੋ ਤੁਹਾਨੂੰ ਦਿਖਾਈ ਆਪਾਂ, ਠੀਕ ਆ ਜੀ, ਤੇ ਚੰਗੀ ਆ ਵੈੜ। ਡਾਕਟਰ ਕੀ ਮੁੱਲ ਵਾੜੀ ਇਹਦਾ ਭਰਾ ਹੈਗਾ?
ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਕਰ ਲਈਏ, ਇਹ 75,000 ਤੋਂ 100 ਛੋੜ ਕਰ ਦਾਂਗੇ। ਹਾਂ ਹਾਂਜੀ,
75 ਚੋਂ 100। ਲਓ ਵੀ 75,000 ਦੇ ਵਿੱਚੋਂ 100 ਰੁਪਈਆ ਛੂਟ ਆ, ਠੀਕ ਆ ਜੀ। ਆਹ ਦੇਖੋ,
ਇਹ ਗਰਮੀ ਦੀ ਜਾਨ ਆ।
ਹਾਂ
ਥਣ ਵੀ ਸੋਹਣਾ, ਸਾਰੀ ਚੰਗੀ ਵੈੜ ਆ ਜੀ, ਪਲੀਤੀ ਵੀ ਚੰਗੀ, ਪ੍ਰਿੰਟ ਵੀ ਚੰਗਾ, ਬਿਊਟੀ ਚੰਗੀ।
ਬਿਲਕੁਲ ਜੀ ਬਿਲਕੁਲ। ਅੱਗੇ ਨੈਕਸਟ ਡਾਕਟਰ ਆਪਣੇ ਕੋਲ ਇੱਕ ਜਰਸੀ ਐਂਡ ਦੇ ਵਿੱਚ ਆ ਖੜੀ ਆ।
ਇਹ ਪਹਿਲੋਂ ਤੇ ਪਲੱਸ ਪੁਆਇੰਟ ਸੰਧੂ ਸਾਹਿਬ ਆ ਵੱਛੀ ਵੇਖੋ ਜੀ, ਇਹਦੀ ਸਹਿਗ ਦੀ ਵੱਛੀ ਆਈ ਆ।
ਅੱਛਾ, ਸਹਿਗ ਦੀ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਜਰਸੀ ਵੱਛੀ ਆ, ਕਰੋ ਚੈੱਕ, ਠੀਕ ਆ। ਬਹੁਤ ਸੋਹਣੀ ਬੱਚਾ, ਬਾਕੀ ਨਾੜੂ ਨਾਲ ਆ ਬੱਚੇ ਦੇ। ਅੱਜ ਕਿੰਨੇ ਤੀਜਾ ਕਿ ਦੂਜਾ ਦਿਨ?
ਨਹੀਂ ਜੀ ਕੱਲ ਸੂਈ ਆ।
ਕੱਲ ਸੂਈ ਆ।
ਹਾਂਜੀ ਹਾਂਜੀ,
ਅੱਛਾ, ਲਓ ਵੀ ਕੱਲ ਦੀ ਦੋਸਤੋ ਸੂਈ ਆ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦੇ। ਬਾਕੀ ਵੈੜ ਤੁਹਾਨੂੰ ਦਿਖਾਉਣੇ ਆਪਾਂ ਪ੍ਰੋਪਰ, ਪੰਜਾਬ ਵਾਲੀ ਜਰਸੀ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ।
ਵੱਡੀ ਜਰਸੀ, ਬਿਊਟੀ ਬਹੁਤ ਸੋਹਣੀ ਹੈ।
ਵਜਨ ਵੇਟ ਤੁਸੀਂ ਚੈੱਕ ਕਰੋ, ਠੀਕ ਆ ਜੀ। ਆਹ ਵੇਖੋ, ਜਿਹੜੇ ਪਹਿਲਾਂ ਚਿੱਟੇ ਜਿਹੇ ਸਕਾਟ ਟਰੈਕਟਰ ਨਹੀਂ ਹੁੰਦੇ, ਉਹਨਾਂ ਤੇ ਤਾਂ ਵਜਨ ਹੀ ਆ। ਆਹ ਦੇਖੋ,
ਤੇ ਬਾਕੀ ਬੋਦੀ ਵਾਲੀ ਵੱਡੀ, ਇਹੋ ਜਿਹੀਆਂ ਦਾ ਵੈੜਾਂ ਤੋਂ ਨਾ ਆਪਾਂ ਵੱਛੀਆਂ ਲੈ ਲਈਏ ਨਾ, ਬਹੁਤ ਵਧੀਆ ਜੀ।
ਹਾਂ ਹਾਂ,
ਇਹਨੇ 25 ਲੀਟਰ ਸਹੀ ਦੁੱਧ ਭਰਿਆ ਜੀ,
ਵੀ ਗਾਂਹ ਨਸਲ ਨੁਸਲ ਤੇ ਕੰਮ ਕਰਨ ਲਈ ਬੜੀ ਲਾਹੇਵੰਦ ਆ।
ਬੜੀ ਵਧੀਆ ਸੰਧੂ ਸਾਹਿਬ।
ਹਾਂ, ਬੱਚੀ ਸਾਰੀ ਬਹੁਤ ਵਧੀਆ ਵੈੜ ਓਵਰਆਲ ਜਿੰਨੀ ਸਾਰੀ ਚੰਗੀ। ਤੀਜਾ ਕਿ ਸੂਆ ਸੂਈ ਆ?
ਆ ਥਣਾ ਤੋਂ ਦਿਖਣ ਡਿਆ ਸੰਧੂ ਸਾਹਿਬ, ਆਪਾਂ ਚਵਾਈ ਕੀਤੀ ਜੇ ਫੇਰ ਦੀ ਦੁਪਹਿਰੇ, ਕਿਉਂ ਇਹਨੂੰ ਆਪਾਂ ਜਿੰਨੀ ਸਾਫ਼ ਕਰਾਂਗੇ ਓਨਾ ਹੀ ਚੰਗਾ ਜੀ।
ਅੱਛਾ ਜੀ,
ਥਣਾਂ ਤੋਂ ਵੇਖ ਲਓ ਭਾਵੇਂ ਖੜੋ।
ਠੀਕ ਆ ਜੀ।
ਹਾਂਜੀ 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 ਹਾਂਜੀ।
ਡਾਕਟਰ ਸਾਹਿਬ ਤੀਜਾ ਕੁ ਸੂਆ ਹੋਊਗੀ ਹੈ?
ਤੇ ਕੋਈ ਵੀਰ ਭੈਣ ਭਰਾ ਸੌਦਾ ਕਰਕੇ 10,000 ਦੀ ਆਪਾਂ ਵੱਛੀ ਰੱਖ ਲਾਂਗੇ ਜੀ।
ਅੱਛਾ ਜੀ, ਲਓ ਵੀ 10,000 ਦੀ ਡਾਕਟਰ ਸਾਹਿਬ ਵੱਛੀ ਵੀ ਰੱਖ ਲਾਂਗੇ।
ਹਾਂਜੀ,
ਚਲੋ ਜਿਹੜੇ ਭਰਾ ਨੇ ਆਪਾਂ ਨਾਰਮਲੀ ਗੱਲ ਕਰਦੇ ਆ, ਠੀਕ ਆ ਜੀ, ਵੱਛੀ ਬਹੁਤ ਚੰਗੇ ਸੀਮਨ ਦੀ ਆ ਮਗਰ।
ਸੈਗ 50 ਜ਼ੀਰੋ ਬਾਹਰ ਦੀ ਤੇ ਵੱਛੀ ਮਗਰ ਜੀ।
ਤੇ ਬਰੀਡ ਤੇ ਕੰਮ ਕਿਸੇ ਭਰਾ ਨੇ ਕੱਲ ਨੂੰ ਕਰਨਾ ਤੇ ਤੁਸੀਂ ਅੱਜ ਹੀ ਸਟਾਰਟ ਕਰ ਸਕਦੇ ਜੇ, ਵੱਛੀ ਤੇ ਨਾਲ ਹੀ ਜਾਊਗੀ, ਠੀਕ ਆ।
ਹਾਂਜੀ।
ਬਹੁਤ ਵਧੀਆ। ਤੇ ਬੋਲਾ ਡਾਕਟਰ ਦੋ ਡੰਗ ਚੋਲਿਆ ਫਿਰ ਆਪਾਂ?
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਕਵਰ ਹੋ ਰਿਹਾ?
ਇਹ ਆਪਾਂ ਪਰ 14 ਲੀਟਰ ਬੋਲਾ ਚੋਇਆ ਜੇ।
14 ਕੁ ਲੀਟਰ।
ਹਾਂਜੀ।
ਠੀਕ ਹੈ ਵੀਰੇ।
ਤੇ 25 ਲੀਟਰ ਜਿਹੜਾ ਸਹੀ ਦੁੱਧ ਕੱਢਿਆ ਇਹਨੇ ਮਗਰਲੇ ਸੂਏ।
ਠੀਕ ਹੈ ਜੀ। ਲਓ ਵੀ 14 ਲੀਟਰ ਬੋਲੇ ਬੋਲਾ, ਠੀਕ ਆ।
ਤੇ ਬਿਊਟੀ ਬੜੀ ਆ, ਫੇਸ ਕੁਆਲਿਟੀ ਵੇਖੋ ਜੀ ਕਿੰਨੀ ਬੁੱਧੀ, ਵੱਛੀਆਂ ਚੰਗੀਆਂ ਪਾਜੂਗੀ ਇਹ ਗਾੜੀ ਕਰਮਾਂ ਵਾਲੀ, ਮਿਹਰ ਰੱਖੇ ਗੁਰੂ ਰਾਮਦਾਸ ਬਾਬਾ ਬੁੱਢਾ ਉਮਰ ਲੰਮੀ ਕਰੇ ਇਹਦੀ।
ਹਾਂ ਆ ਹਾਂ
ਤੇ ਇਹੋ ਜਿਹੀਆਂ ਵਹਿੜਾਂ ਤੋਂ ਆਪਾਂ ਇੱਕ ਹੀ ਵਹਿੜ ਲਾ ਕੇ ਜਿਸ ਤਰ੍ਹਾਂ ਆਹ ਵੱਛੀ ਆ, ਅਗਲੇ ਸੂਏ ਵੱਛੀਆਂ ਤਿਆਰ ਕਰ ਸਕਦੇ ਆ ਜੀ ਇਹਦੀਆਂ।
ਆ ਬਿਲਕੁਲ ਬਿਲਕੁਲ। ਤੇ ਕੀ ਮੁੱਲ ਰਹੂਗਾ ਡਾਕਟਰ ਸਾਹਿਬ ਇਹਦਾ?
ਮੁੱਲ ਜਿੰਨਾ ਮਰਜ਼ੀ ਕਰ ਲਈਏ ਸੰਧੂ ਸਾਹਿਬ, ਇਹ 90,000 ਦੀ ਦੇ ਦਾਂਗੇ। ਹਾਂ ਜਾਂ ਨਾ।
90 ਦੀ ਕਰ ਕੁਰ ਕੇ ਲੈਸ ਦੇ ਦੀ ਕੋਈ ਗੱਲ ਨਹੀਂ।
ਹਾਂਜੀ। ਨਹੀਂ ਬਿਲਕੁਲ ਆਹ ਕਰ ਦਾਂਗੇ ਸੰਧੂ ਸਾਹਿਬ ਮਾਨ ਮੌਕੇ ਤੇ।
ਆਹੋ ਸਾਡਾ ਵੀ ਤਾਂ ਰੱਖੇਗਾ, ਆਂਦਾ ਕੋਈ ਨੀ ਕੋਈ ਨੀ ਕੋਈ ਨੀ, ਤੇ ਮੈਂ ਸਾਡਾ ਵੀ ਤਾਂ ਕਰ ਲਾ ਮਾਨ ਤਾਨ।
ਹਾਂਜੀ।
ਅਸੀਂ ਵੀ ਕਹਿ ਦਿੰਦੇ ਆ ਭੈਣ ਭਰਾਵਾਂ ਨੂੰ ਜਿੰਨਾ ਭਾਈ ਜਾਇਜ਼ ਕਰਕੇ ਦੇ ਦਈਏ।
ਨਹੀਂ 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 ਨਹੀਂ। ਹਾਂਜੀ ਹਾਂਜੀ।
ਲਓ ਵੀ ਵੈੜ ਇਹ ਦੋਸਤੋ ਚੰਗੀ ਆ, ਬਾਕੀ ਤੁਹਾਨੂੰ ਦਿਖਾਤੀ ਆਪਾਂ, ਠੀਕ ਆ ਜੀ। ਸੋ ਸ਼ੁਰੂਆਤ ਤਕਰੀਬਨ ਹਜੇ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਸਾਰੀਆਂ, ਚਵਾਈਆਂ ਚੁਵਾਈਆਂ ਤੇ ਆਜੂਗੀ ਕਰਮਾਂ ਵਾਲੀ ਥੱਲਿਓਂ ਕਾਫੀ ਦੁੱਧ ਦੁੱਧ ਤੇ। ਬਹੁਤ ਵਧੀਆ ਸਾਫ ਸੁਥਰੇ ਇਹ ਪਸ਼ੂ ਆ ਸਾਰੇ, ਠੀਕ ਆ ਜੀ। ਤੇ 4 ਤੋਂ 5 ਲੱਖ ਜਿਹੜੇ ਆਪਾਂ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਹੀ ਵਹਿੜਾਂ ਦਿਖਾਈਆਂ ਨੇ। ਬਾਕਮਾਲ ਇੱਕ ਵੱਛੀ ਦਿਖਾਈ ਆ, ਪਹਿਲਾ ਸੂਆ ਕਰਮਾਂ ਵਾਲੀ ਸੂਣ ਵਾਲੀ, ਮੂੰਹੋਂ ਦੰਦੀ ਦੋ ਦੰਦ ਦੋਂਦੀ ਪਿਓਰ, ਠੀਕ ਆ। ਸੋ ਮੂੰਹ ਫੜ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਕਨਫਰਮ ਕਰਾਤੀ ਆ। ਇੱਥੇ ਆਣ ਕੇ ਮੇਰਾ ਭਰਾ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਸੋ ਇਹ ਗੱਲਬਾਤ, ਇਹ ਡਿਟੇਲ ਸੀ ਅੱਜ ਡਾਕਟਰ ਗੁਰਸਾਹਿਬ ਸਿੰਘ ਉਹਨਾਂ ਦੇ ਫਾਰਮ ਤੋਂ ਇਹਨਾਂ ਵਹਿੜਾਂ ਦੀ। ਇੱਕ ਡਾਕਟਰ ਸਾਹਿਬ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ 84379 33549, 84379 33549।
ਹਾਂ
ਸੰਧੂ ਸਾਹਿਬ ਬਾਕੀ ਕੋਸ਼ਿਸ਼ ਕਰਿਆ ਕਰੋ ਇੱਕ ਵੀ ਜਿਹੜੇ ਵੀਰ ਭੈਣ ਭਰਾ ਗਾਂ ਲੈਂਦੇ ਆ ਇੱਥੇ ਆਣ ਕੇ ਲੈ ਕੇ ਜਾਇਆ ਕਰੋ ਤਸੱਲੀ ਕਰਕੇ, ਤੇ ਕੋਈ ਲਾਮਾ ਸ਼ਾਮਾ ਨਹੀਂ ਬਾਅਦ ਚ ਹੁੰਦਾ ਜੀ।
ਠੀਕ ਆ। ਹਾਂ ਹਾਂ ਹਾਂ
ਤੇ ਬਾਕੀ ਜਿਹੜਾ ਨਹੀਂ ਟਾਈਮ ਲੱਗਦਾ ਉਹ ਵੀਡੀਓ ਕਾਲ ਦੇ ਵਿੱਚ ਆਪਣੀ ਚੋਲੇ, ਤੇ ਬਾਅਦ ਚ ਮਸਟੈਡਸ ਹੁੰਦਾ, ਇੱਕ ਮਿੰਟ 'ਚ ਨਹੀਂ ਪਤਾ ਕਦੋਂ ਮਸਟੈਡਸ ਹੋ ਜਾਂਦੀ ਆ।
ਹਾਂ
ਤੇ ਸਾਹ ਵਾਲੀਆਂ ਚੀਜ਼ਾਂ ਜੀ, ਕੋਸ਼ਿਸ਼ ਇਹੋ ਰੱਖਿਆ ਕਰੋ ਵੀ ਖੁਦ ਹੀ ਆਓ, ਖੁਦ ਹੀ ਲੈ ਕੇ ਜਾਓ ਇੱਥੋਂ, ਜ਼ਿੰਮੇਵਾਰੀ ਸਾਡੀ ਵੀ ਟੈਨਸ਼ਨ ਖਤਮ ਹੋ ਜਾਂਦੀ।
ਆਹ ਸਵਾ ਹਾਂ, ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਨਾ। ਹਾਂ ਬਿਲਕੁਲ ਬਿਲਕੁਲ ਇਹੋ ਗੱਲਬਾਤ ਆ। ਸੋ ਇਹ ਗੱਲਬਾਤ ਆ ਕਿਸਾਨ ਵੀਰੋ, ਨੰਬਰ ਸਕਰੀਨ ਤੇ ਲੱਗ ਚੁੱਕਾ ਹੈ, ਕਾਲ ਕਰੋ, ਗੱਲਬਾਤ ਕਰੋ। ਪਸ਼ੂ ਸਾਰੇ ਚੰਗੇ ਆ, ਠੀਕ ਹੈ ਜੀ। ਹਰ ਵਾਰ ਪਸ਼ੂ ਵਧੀਆ ਚੰਗੇ ਆਉਂਦੇ ਆ, ਸਾਫ ਸੁਥਰੇ ਆਉਂਦੇ ਆ, ਠੀਕ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।